ਯਾਦ ਦਾ ਹਾਲ ਵੇਖਿਆ ਕੀ ਹੈ ਰੰਗਲਾ ਪੰਜਾਬ ਤੁਸੀਂ ਪੜਾਉਗੇ ਲੋਕਾਂ ਕੋ ਪੈਸੇ ਲੈ ਕੇ ਸਰਕਾਰ ਦੇ ਭਲੇ ਕੋਈ ਨਹੀਂ ਇਹ ਤੇ ਆਪ ਕਹਿੰਦਾ ਸੀ ਕਿ ਉਹ ਸਰਕਾਰ ਕੀ ਹੈ ਜਿਹਦੇ ਖਜ਼ਾਨੇ ਚ ਪੈਸੇ ਨਾ ਹੋਏ ਉਹ ਤੇ ਪੀਪਾ ਹੁੰਦਾ ਜਿਹੜਾ ਖਾਲੀ ਉਹਨੂੰ ਪੀਪਾ ਕਿਹਾ ਜਾਂਦਾ ਤੇ ਤੇਰਾ ਪੀਪਾ ਤੇ ਹੁਣ ਸ਼ਰਿਆਮ ਹੀ ਤੂੰ ਗਲੇ ਚ ਪਾ ਕੇ ਫਰਕਣਾ ਸ਼ੁਰੂ ਕਰ ਦਿੱਤਾ ਲੋਕਾਂ ਨੂੰ ਕਹਿੰਦੇ ਦਓ ਮੈਨੂੰ ਪੈਸੇ ਉਹ ਤੈਨੂੰ ਪੈਸੇ ਦੇ ਕੇ ਹਿਸਾਬ ਦੇਣ ਨੂੰ ਤੂੰ ਤਿਆਰ ਨਹੀਂ ਮੇਰੀ ਅਪੀਲ ਹੈ ਸਾਰੇ ਪੰਜਾਬੀ ਜਗਤ ਨੂੰ ਕਿਰਪਾ ਕਰੋ ਇਹ ਵਿਚੋਲਿਆਂ ਤੋਂ ਬਚੋ ਜਿਹੜਾ ਵੀ ਕੋਈ ਵਿਚੋਲਾ ਇੱਥੇ ਫਿਰਦਾ ਅਸੀਂ ਵੇਖਿਆ ਹੜਾਂ ਦੇ ਵਿੱਚ ਵਿਚੋਲਗਰੀ ਕਰਕੇ ਆਪਣੀਆਂ ਫੋਟੋਆਂ ਖਚਾਣੀਆਂ ਆਪਣੀਆਂ ਰੀਲਾਂ ਚਲਾਣੀਆਂ ਇਹਨਾਂ ਲੋਕਾਂ ਤੋਂ ਬਚੋ ਮੈਂ ਗੁਜ਼ਾਰਿਸ਼ ਕਰੂੰਗਾ ਕਿ ਤੁਸੀਂ ਆਪਣੇ ਬੰਦੇ ਘੱਲੋ ਜਿੱਥੇ-ਜਿੱਥੇ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਸਿੱਧਾ ਅਕਾਊਂਟ ਲਓ ਉਹਨਾਂ ਦੇ ਸਿੱਧੇ ਪੈਸੇ ਉਹਨਾਂ ਨੂੰ ਪਤਾ ਹੈ ਮੇਰੀ ਮਦਦ ਕੌਣ ਕਰ ਰਿਹਾ ਤੇ ਮਦਦ ਕਰਨ ਵਾਲੇ ਨੂੰ ਪਤਾ ਹੈ ਕਿ ਅਸੀਂ ਮਦਦ ਕਿਹਦੀ ਕੀਤੀ ਇਹ ਰੰਗਲਿਆਂ ਨੂੰ ਨਾ ਦਿਓ ਇਹਨਾਂ ਨੇ ਸਾਰਾ ਕੁਝ ਕੰਗਲਾ ਕਰਕੇ ਨਿਕਲ ਜਾਣਾ ਭੱਜ ਜਾਣਾ ਇਹਨਾਂ ਨੇ ਇਹ ਤੁਹਾਡੀਆਂ ਇਲੈਕਸ਼ਨਾਂ ਤੋਂ ਪਹਿਲੇ ਕੋਈ ਰੰਗਲਾ ਇੱਥੇ ਨਹੀਂ ਜੇ ਲੱਭਣਾ ਇਹਨਾਂ ਸਾਰਿਆਂ ਨੇ ਐਡਵਾਂਸ ਬੁਕਿੰਗ ਜਾਜ਼ਾਦੀ ਕਰਾਈ ਹੈ ਇਲੈਕਸ਼ਨ ਅਨਾਉਂਸ ਹੋ ਗਏ ਕੋਈ ਮੈਲਬਨ ਨੂੰ ਨਿਕਲ ਜਾਣਾ ਕੋਈ ਸ਼ਿਦਦੀ ਨੂੰ ਕੋਈ ਐਡਲੇਡ ਨੂੰ ਨਿਕਲ ਜਾਣਾ ਕੋਈ ਅਮਰੀਕਾ ਕੋ ਕੈਨੇਡਾ ਨੂੰ ਨਿਕਲ ਜਾਣਾ ਆਪਾਂ ਲੱਭਦੇ ਰਾਂਗੇ ਆਪਣਾ ਹਿਸਾਬ ਕਿਤਾਬ ਕੀ ਹੈ ਤਾਂ ਮੇਰੀ ਹੱਥ ਜੋੜ ਕੇ ਪੀ ਲੈਣਾ ਕੋ ਬਚੋ ਇਹਨਾਂ ਕੋ ਬਚੋ ਕਿਰਪਾ ਰੱਖੋ ਪੰਜਾਬ ਦਾ ਭਾਰੀ ਨੁਕਸਾਨ ਹੋ ਚੁੱਕਿਆ ਹੈ ਜਿਸ ਟੀਮ ਮਿਸਟਰ ਕੋ ਮੋਰਲ ਕਰੇ ਜਾਣੀ ਪ੍ਰਾਈਮ ਮਿੰისტਰ ਨੂੰ ਫੇਸ ਕਰਨ ਦੀ ਉਹ ਪੰਜਾਬ ਦਾ ਕੀ ਸਵਾਰ ਸਕਦਾ ਜੀ ਇੱਥੇ ਦਿਹਾੜੀ ਕਰਨਗੇ ਆਪਣੀਆਂ ਗੱਲਾਂ ਸਟੇਜ ਵਾਲੀਆਂ ਜਿਹੜੀਆਂ ਨੇ ਇੱਥੇ ਪੇਸ਼ ਕਰਨਗੇ ਮੈਂ ਇੱਥੇ ਮੰਗ ਕਰਾਂਗਾ ਸਪੈਸ਼ਲ ਸਾਡੀ ਪਾਰਟੀ ਮੰਗ ਕਰੇਗੀ ਕਿ ਇਸ ਨੁਕਸਾਨ ਦਾ ਜਿਹੜਾ ਬੈਨਮੇਡ ਹੋਇਆ ਹੈ ਜੇ ਇਮਾਨਦਾਰੀ ਜੇ 1% ਵੀ ਆ ਜਿਹੜੀ ਇਹਨਾਂ 'ਚ 1% ਵੀ ਆ ਇੱਕ ਇੰਡੀਪੈਂਡੈਂਟ ਜੱਜ ਦੇ ਕੋਲੋਂ ਹਾਈ ਕੋਰਟ ਦੇ ਇੰਡੀਪੈਂਡੈਂਟ ਜੱਜ ਕੋ ਟਾਈਮ ਬਾਉਂਡ ਇਨਕੁਆਇਰੀ ਕਰਾਣ ਤੇ ਉਸ ਇਨਕੁਆਇਰੀ ਦਾ ਹਿੱਸਾ ਹਰ ਪੋਲਿਟਿਕਲ ਜਮਾਤ ਦੇ ਇੱਕ ਇੱਕ ਬੰਦਾ ਹੋਣਾ ਚਾਹੀਦਾ ਜਿੰਨੀਆਂ ਪੋਲਿਟਿਕਲ ਪਾਰਟੀਆਂ ਦੇ ਐਮ.ਐਲ.ਏ ਨੇ ਉਹਨਾਂ ਦੇ ਇੱਕ ਇੱਕ ਮੈਂਬਰ ਜੱਜ ਨੂੰ ਅਸਿਸਟ ਕਰਨ ਵਾਸਤੇ ਨਾਲ ਹੋਏ ਟਾਈਮ ਬਾਉਂਡ ਹੋਏ ਓਨੀ ਦੇਰ ਵਾਸਤੇ ਅਸੀਂ ਮੰਗ ਕਰਾਂਗੇ ਇੱਥੋਂ ਆ ਜਿਹੜਾ ਇਹਨਾਂ ਦੇ ਇਰੀਗੇਸ਼ਨ ਮੰਤਰੀ ਸਾਹਿਬ ਨੇ ਤੇ ਸੈਕਟਰੀ ਇਰੀਗੇਸ਼ਨ ਦੋਨਾਂ ਨੂੰ ਚਾਰ ਚੋ ਲੰਬੇ ਇਹ ਇਨਕੁਆਰੀ ਕਰਾਣੀ ਹੈ ਸਹੀ ਮਹੀਨੇ ਦੇ ਵਿੱਚ ਉਹ ਗੁਨਾਹਗਾਰ ਲੱਭਣੇ ਨੇ ਜਿਨ੍ਹਾਂ ਨੇ ਪੰਜਾਬ ਨੂੰ ਡੁਬੋਇਆ ਪੰਜਾਬ ਨੂੰ ਤਬਾਹ ਕੀਤਾ ਕੀਮਤੀ ਜਾਨਾਂ 60 ਤੋਂ ਵੱਧ ਚਲੀਆਂ ਗਈਆਂ ਇਹ ਦੋ ਬੰਦਿਆਂ ਨੂੰ ਮੌਕੇ ਤੋਂ ਜਿਹੜਾ ਇਰੀਗੇਸ਼ਨ ਮੰਤਰੀ ਹੈ ਜਨੇ ਫਲੋਰ ਆਫ ਦੀ ਹਾਊਸ ਚ ਮਿਸਲੀਡ ਕੀਤਾ ਪੰਜਾਬ ਨੂੰ ਸਾਰੀ ਆਪੋਜੀਸ਼ਨ ਨੂੰ ਸਾਰੇ ਹਾਊਸ ਨੂੰ ਮਿਸਲੀਡ ਕੀਤਾ ਉਸ ਨੂੰ ਤੇ ਇਰੀਗੇਸ਼ਨ ਸੈਕਟਰੀ ਨੂੰ ਇਮੀਡੀਅਟਲੀ ਲਾਂਬੇ ਕੀਤਾ ਜਾਏ ਜੁਡੀਸ਼ੀਅਲ ਕਮਿਸ਼ਨ ਦੇ ਤੇ ਬੈਠੇ ਟਾਈਮ ਬਾਉਂਡ 3 ਮਹੀਨਿਆਂ ਦੇ ਵਿੱਚ ਮੌਕੇ ਤੇ ਚੱਲਣ ਹਰ opposition party ਦੇ ਕੇ ਕਾਦਮੀ ਨਾਲ ਜਾਏ ਅਸੀਂ ਸਿਸਟ ਕਰਾਂਗੇ ਡੱਟ ਸਾਹਿਬ ਨੂੰ ਤੇ ਜਿਹੜੇ ਅਸਲ ਗੁਨਾਹਗਾਰ ਨੇ ਉਹਨਾਂ ਨੂੰ ਸਾਹਮਣੇ ਲਿਆਇਆ ਜਾਏ ਤੇ ਉਹਨਾਂ ਤੇ ਕ੍ਰਿਮੀਨਲ ਕਾਰਵਾਈ ਕੀਤੀ ਜਾਏ ਕੇਸ ਰਜਿਸਟਰ ਕੀਤਾ ਜਾਏ ਤੇ ਕ੍ਰਿਮੀਨਲ ਕਾਰਵਾਈ ਕੀਤੀ ਜਾਏ ਦੂਸਰੀ ਗੱਲ ਅਸੀਂ ਕਵਾਂਗੇ ਸਾਨੂੰ ਕਲੈਰਿਟੀ ਦੋ ਜਿਹੜੇ ਮੋਦੀ ਸਾਹਿਬ ਨੇ 12000 ਕਰੋੜ ਕੀਆ ਤੇ ਤੁਹਾਡੇ ਕੋ ਅੱਜ ਪੰਜਾਬ ਜਾਣਨਾ ਚਾਹੁੰਦਾ ਕੋਈ ਪੈਸੇ ਤੁਹਾਡੇ ਕੋ ਜੀਤੇ ਕਹਿੰਦੇ ਮੈਂ ਕੁਕੜੀਆਂ ਦੇ ਵੀ ਦਊਂਗਾ ਮੈਂ ਬੱਕਰੀਆਂ ਦੇ ਵੀ ਦਊਂਗਾ ਮੈਂ ਕੱਦੂ ਦੇ ਵੀ ਦਊਂਗਾ ਝੋਨੇ ਦੇ ਮੈਂ ਜਿਹੜੀਆਂ ਛੱਤਾਂ ਚਾਹੀਆਂ ਤਰੇੜਾਂ ਉਹਦੇ ਵੀ ਦਊਂਗਾ ਕਿੰਨਾ ਚਿਰ ਲੋਕਾਂ ਦਾ ਫੇਸਬੁੱਕ ਬਣਾਉਂਗੇ ਤੋ ਇਹ ਇੱਕ ਗੱਲ ਕਰ ਆ ਸਾਡੀ ਗੱਲ ਅਸੀਂ ਤੁਹਾਡੇ ਸਾਹਮਣੇ ਰੱਖੀ ਬਾਕੀ ਗੱਲਾਂ ਕਿਸੇ